ਸਫੇਦ ਪਾਊਡਰ ਮਿਲਾ ਕੇ ਬਣਾਇਆ ਜਾ ਰਿਹਾ ਸੀ ਘਟੀਆ ਕਣਕ ਦਾ ਆਟਾ, ਵੀਹ ਲੱਖ ਰੁਪਏ ਦਾ ਮਾਲ ਜ਼ਬਤ ਹੋਇਆ ਹੈ। ਫੈਕਟਰੀ ਸੀਲ ਕਰ ਦਿੱਤੀ ਗਈ ਹੈ, ਮਾਲਿਕ ਭੱਜ ਗਿਆ ਹੈ। ਆਖਿਰਕਾਰ ਕਿਸ ਇਲਾਕੇ ਦੇ ਵਿੱਚ ਤੁਸੀਂ ਨਕਲੀ ਆਟਾ ਖਾ ਰਹੇ ਸੀ ਤੇ ਤੁਹਾਨੂੰ ਪਤਾ ਤੱਕ ਨਹੀਂ ਸੀ, ਇਹ ਸਾਰਾ ਕੁਝ ਜਾਣ ਕੇ ਜਾਇਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਇੱਕ ਅ, ਪ- ਦੱਸ ਦਈਏ ਕਿ ਇੱਕ ਫੈਕਟਰੀ ਸੀਲ ਕੀਤੀ ਗਈ ਹੈ। ਪ੍ਰਸ਼ਾਸਨ ਨੇ ਜਿਹੜਾ ਹੈ ਉਹ ਜਲੇਸਰ ਰੋਡ ਸਥਿਤ ਇੱਕ ਬ੍ਰਹਲਾ ਅ, ਬ੍ਰਹਮ ਲਾਲ ਅ, ਟਰੇਡਰਸ ਆਟਾ ਫੈਕਟਰੀ ਨੂੰ ਸੀਲ ਕਰ ਦਿੱਤਾ ਹੈ। ਫੈਕਟਰੀ ਦੇ ਵਿੱਚ ਘਟੀਆ ਕਣਕ ਦਾ ਆਟਾ ਜਿਹੜਾ ਹੈ ਉਹ ਸਫੇਦ ਪਾਊਡਰ ਦੇ ਨਾਲ ਬਣਾਇਆ ਜਾ ਰਿਹਾ ਸੀ। ਟੀਮ ਨੇ ਤਕਰੀਬਨ ਵੀਹ ਲੱਖ ਰੁਪਏ ਦਾ ਮਾਲ ਜ਼ਬਤ ਕੀਤਾ ਹੈ। ਫੈਕਟਰੀ ਮਾਲਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ, ਜਿਸ ਨੂੰ ਮੌਕੇ ਤੇ ਭਜਾ ਦਿੱਤਾ ਗਿਆ ਹੈ ਤੇ ਆਟੇ ਦੇ ਵਿੱਚ ਪਾਊਡਰ ਦੇ ਨਮੂਨੇ ਜਿਹੜੇ ਨੇ ਉਹ ਜਾਂਚ ਦੇ ਲਈ ਭੇਜ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਘਟੀਆ ਕਣਕ ਦੇ ਆਟੇ ਦੇ ਵਿੱਚ ਸਫੇਦ ਪਾਊਡਰ ਮਿਲਾਉਣ ਦੀ ਜਦੋਂ ਆਸ਼ੰਕਾ ਹੋਈ ਤੇ ਅ, ਪ੍ਰਸ਼ਾਸਨ ਨੇ ਛਾਪੇਮਾਰੀ ਕੀਤੀ ਤੇ ਸਾਰੀ ਕਹਾਣੀ ਸਾਹਮਣੇ ਆਈ ਹੈ। ਦਰਅਸਲ ਦੱਸ ਦਈਏ ਕਿ ਟੀਮ ਨੇ ਛਾਪੇਮਾਰੀ ਦੇ ਦੌਰਾਨ ਸੱਤ ਬੋਰੀ ਸਫੇਦ ਪਾਊਡਰ ਰੱਖਿਆ ਉੱਥੇ ਉਹਨਾਂ ਨੂੰ ਮਿਲਿਆ ਹੈ, ਜੋ ਕਿ ਅ, ਸੇਲ ਅ, ਸੇਲ ਖੜੀ ਕੈਲਸ਼ੀਅਮ ਹੋ ਸਕਦਾ ਹੈ। ਟੀਮ ਨੇ ਵੀਹ ਲੱਖ ਰੁਪਏ ਦਾ ਮਾਲ ਜ਼ਬਤ ਕਰਨ ਦੇ ਨਾਲ ਹੀ ਫੈਕਟਰੀ ਦੇ ਅ, ਸਵਾਮੀ ਅ, ਫੈਕਟਰੀ ਸਵਾਮੀ ਦੇ ਵਿਰੁੱਧ ਜਿਹੜਾ ਹੈ ਉਹ ਕਾਰਵਾਈ ਕਰ ਦਿੱਤੀ ਗਈ ਹੈ। ਪ੍ਰਸ਼ਾਸਨ ਨੇ ਕੁਝ ਦਿਨ ਪਹਿਲਾਂ ਸ਼ਿਕਾਇਤ ਮਿਲੀ ਸੀ ਕਿ ਬ੍ਰਹਮ ਲਾਲ ਆਟਾ ਫੈਕਟਰੀ ਦੇ ਵਿੱਚ ਖਰਾਬ ਕਣਕ ਅਤੇ ਚਾਵਲ ਦਾ ਆਟਾ ਤਿਆਰ ਕਰਕੇ ਉਸ ਦੇ ਵਿੱਚ ਸਫੇ ਅ, ਸਫੇਦੀ ਲਾਉ- ਲਿਆਉਣ ਦੇ ਲਈ ਪਾਊਡਰ ਮਿਲਾਇਆ ਜਾਂਦਾ ਹੈ ਅਤੇ ਅ, ਦੱਸਿਆ ਜਾ ਰਿਹਾ ਹੈ ਕਿ ਸਹਾਇਕ ਆਯੁਕਤ ਚੰਦਨ ਪਾਂਡੇ ਨੇ ਅ, ਇਸ ਟੀਮ ਦਾ ਗਠਨ ਕੀਤਾ ਤੇ ਮੌਕੇ ਤੇ ਛਾਪੇਮਾਰੀ ਕੀਤੀ ਗਈ ਹੈ। ਤੀਹ ਕੁਇੰਟਲ ਆਟਾ ਉੱਥੇ ਰੱਖਿਆ ਮਿਲਿਆ ਹੈ ਤੇ ਸੱਤ ਬੋਰੀਆਂ ਅਲੱਗ-ਅਲੱਗ ਜਿਹਦੇ ਵਿੱਚ ਸਫੇਦ ਪਾਊਡਰ ਜਿਹੜਾ ਹੈ ਉਹ ਰੱਖਿਆ ਮਿਲਿਆ ਹੈ। ਤੁਹਾਨੂੰ ਦੱਸ ਦਈਏ ਕਿ ਟੀਮ ਨੇ ਇਸ ਆਟੇ ਦੇ ਪਾਊਡਰ ਦੇ ਨਾਲ ਸੱਤ ਸੌ ਪੰਜਾਹ ਅ, ਕੁਇੰਟਲ ਅ, ਜਿਹੜਾ ਕਣਕ ਸੀ ਉਸ ਨੂੰ ਜ਼ਬਤ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਦੀ ਨਾਲ ਦੱਸਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਇਹ ਆਟਾ ਖਵਾਇਆ ਜਾ ਰਿਹਾ ਸੀ ਅਤੇ ਬਹੁਤ ਲੰਬੇ ਸਮੇਂ ਤੋਂ ਖਵਾਇਆ ਜਾ ਰਿਹਾ ਸੀ ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਅ, ਨੁਕਸਾਨ ਅ, ਜਿਹੜਾ ਹੈ ਇਸ ਅ, ਦੱਸਿਆ ਜਾ ਰਿਹਾ ਕਿ ਆਟਾ ਸੇਲ ਖੜੀ ਜਿਹੀ ਅ, ਜੈ ਵਰਗੀ ਜਿਹੜੇ ਅ, ਖਾਦ ਨੇ ਜਿਸ ਦੇ ਕਰਕੇ ਨੁਕਸਾਨ ਪਹੁੰਚ ਸਕਦਾ ਹੈ। ਇਸ ਦੇ ਮਾਮਲੇ ਦੇ ਵਿੱਚ ਤਿੰਨ ਸਾਲ ਤੋਂ ਵੱਧ ਦੀ ਸਜ਼ਾ ਹੋ ਸਕਦੀ ਹੈ ਤੇ ਦਸ ਲੱਖ ਰੁਪਏ ਦਾ ਜੁਰਮਾਨਾ ਹੋ ਸਕਦਾ ਹੈ। ਵਿਭਾਗ ਨੇ ਅ, ਜਿਹੜਾ ਹੈ ਉਹ ਫੈਕਟਰੀ ਦਾ ਲਾਇਸੈਂਸ ਵੀ ਜਿਹੜਾ ਹੈ ਉਹ ਰੱਦ ਕਰ ਦਿੱਤਾ ਹੈ। ਇਸ ਫੈਕਟਰੀ ਦੇ ਬਣਨ ਵਾਲਾ ਆਟਾ ਚੱਕੀ ਫਰੈਸ਼ ਦੇ ਨਾਮ ਤੇ ਅ, ਜਿਹੜਾ ਹੈ ਉਹ ਬਾਜ਼ਾਰ ਦੇ ਵਿੱਚ ਮਿਲ ਰਿਹਾ ਸੀ। ਆਸ-ਪਾਸ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਸਪਲਾਈ ਕੀਤੀ ਜਾਂਦੀ ਸੀ ਅਤੇ ਜਿਹੜਾ ਹੈ ਉਹ ਅਧਿਕਾਰੀ ਮਨੋਜ ਕੁਮਾਰ ਨੇ ਦੱਸਿਆ ਹੈ ਕਿ ਡੀਐਮ ਦੀ ਅਨੁਮਤੀ ਲੈ ਕੇ ਨਮੂਨਿਆਂ ਦੀ ਜਾਂਚ ਜਿਹੜੀ ਹੈ ਉਹ ਲੈਬ ਦੇ ਵਿੱਚ ਕਰਨ ਨੂੰ ਭੇਜ ਦਿੱਤੀ ਗਈ ਹੈ। ਆਟੇ ਅ, ਦਾ ਹੁਣ ਆਟਾ ਅ, ਦੱਸ ਦਈਏ ਕਿ ਆਟੇ ਦੇ ਵਿੱਚ ਅ, ਜਿਹੜਾ ਹੈ ਉਹ ਸਫੇਦੀ ਲਿਆਉਣ ਦੇ ਲਈ ਇਹ ਸਾਰਾ ਕਾਰਨਾਮਾ ਕੀਤਾ ਜਾ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਆਟੇ ਦੇ ਨਾਲ ਨਾਲ ਚਾਵਲ ਵੀ ਜਿਹੜਾ ਹੈ ਉਹ ਇੱਥੇ ਅਜਿਹਾ ਤਰੀਕੇ ਦੇ ਨਾਲ ਤਿਆਰ ਕੀਤਾ ਜਾ ਰਿਹਾ ਸੀ ਤੇ ਸਫੇਦੀ ਲਿਆਉਣ ਦੇ ਲਈ ਇਹ ਪਾਊਡਰ ਦਾ ਇਸਤੇਮਾਲ ਕਰਦੇ ਸੀ, ਜਿਸ ਦੇ ਨਾਲ ਲੋਕਾਂ ਦੇ ਸਰੀਰ ਦੇ ਵਿੱਚ ਜਿਹੜਾ ਹੈ ਉਹ ਪ੍ਰੋਬਲਮਸ ਹੋ ਸਕਦੀਆਂ ਨੇ, ਪਰ ਇਹ ਉਸ ਚੀਜ਼ ਨੂੰ ਨਹੀਂ ਦੇਖਦੇ ਸੀ ਜਾਂ ਨਹੀਂ ਤਸੱਲੀ ਕਰਦੇ ਸੀ। ਸੋ ਇਹ ਲੋਕ ਲੋਕਾਂ ਦੇ ਸਰੀਰ ਸੋ ਇਹ ਲੋਕ ਅ, ਲੋਕਾਂ ਦੇ ਸਰੀਰ ਦੇ ਨਾਲ ਨੁਕਸਾਨ ਅ, ਅ, ਕਰਦੇ ਸੀ ਅਤੇ ਨੁਕਸਾਨ ਪਹੁੰਚਾਉਂਦੇ ਸੀ। ਤੁਸੀਂ ਕੀ ਕਹੋਗੇ ਇਹਨਾਂ ਦੇ ਬਾਰੇ, ਜ਼ਰੂਰ ਦੱਸਣਾ।